ਇਹਨੂੰ ਹੋ ਗਏ ਆਪਣੇ ਹਫ਼ਤਾ ਕੁ ਹੋਣ ਵਾਲਾ ਗਾ ਟੀਕਾ ਭਰਾਈ ਨੂੰ ਵੀਰੇ।
ਠੀਕ ਹੈ ਜੀ।
ਦੁੱਧ ਆਪਣੇ ਥੱਲੇ 8 ਲੀਟਰ ਹੈਗਾ।
8 ਲੀਟਰ ਦੁੱਧ ਆ।
ਹਾਂਜੀ ਵੀਰੇ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰੂੜੇਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਵਿਕਾਊ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਈ ਜੀ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ ਭਰਾ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਹਰਵਿੰਦਰ ਸਿੰਘ ਵੀਰੇ।
ਪਿੰਡ?
ਰੂੜੇਕੇ ਕਲਾਂ ਆਪਣਾ।
ਜ਼ਿਲ੍ਹਾ?
ਬਰਨਾਲਾ।
ਹਾਂਜੀ ਵੀ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ ਆਪਣੀ ਜੀ।
ਇਹ ਵੀਰੇ ਆਪਣੀ ਟੀਕਾ ਭਰਾਈ ਨੂੰ ਇਹਨੂੰ ਹੋ ਗਏ ਆਪਣੇ ਹਫ਼ਤਾ ਕੁ ਹੋਣ ਵਾਲਾ ਗਾ ਟੀਕਾ ਭਰਾਈ ਨੂੰ ਵੀਰੇ।
ਠੀਕ ਹੈ ਜੀ।
ਦੁੱਧ ਆਪਣੇ ਥੱਲੇ 8 ਲੀਟਰ ਹੈਗਾ।
8 ਲੀਟਰ ਦੁੱਧ ਆ।
ਹਾਂਜੀ ਵੀਰੇ।
ਰੇਟ ਭਰਾ ਦਾ?
ਰੇਟ ਆਪਾਂ ਫੋਨ ਤੇ ਕਰਾਂਗੇ ਵੀਰੇ।
ਰੇਟ ਫੋਨ ਤੇ। ਲੋ ਭਰਾ, ਚੈੱਕ ਕਰ ਸਕਦੇ ਹੋ, ਚੈੱਕ ਕਰ ਠੀਕ ਹੈ ਜੀ। ਲਓ ਜੀ, ਚੰਗਾ ਕੱਦ ਬੈੱਡ ਆ। ਲਓ ਜੀ, 8 ਲੀਟਰ ਦੁੱਧ। ਤੋਰ ਦੋ ਭਰਾ।
ਤੋਰ ਦਿੰਦੇ ਵੀਰੇ।
ਲਓ ਜੀ, ਲਓ ਜੀ, ਤੋਰਾ ਤਾਂ ਤੁਹਾਨੂੰ ਦਿਖਾ ਦਿੰਦੇ ਭਰਾ। ਇਧਰ ਹੀ ਤੋਰ ਦੋ, ਕੋਈ ਨਾ ਕੱਢ ਲਓ ਜੀ। ਠੀਕ।
ਆਈਂ ਕੱਢਣੀ ਪਊਗਾ ਨਾ।
ਲਓ ਜੀ। ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਠੀਕ ਹੈ ਜੀ। ਲਓ ਜੀ, ਮੋੜ ਲਓ ਜੀ, ਆ ਜਾਓ, ਲਿਓ ਲਿਓ ਬਸ। ਠੀਕ ਹੈ। ਲਓ ਜੀ।
ਉੱਥੇ ਬੰਨੂ।
ਦੇਖੋ ਦੇਖੋ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਹਾਂਜੀ ਵੀ, ਦੂਜੀ ਵੈੜ ਦੱਸੋ ਜਾਣਕਾਰੀ।
ਇਹਨੂੰ ਟੀਕਾ ਭਰਾਈ ਨੂੰ ਆਪਣੇ ਵੀਰੇ ਹੋ ਗਏ 40 ਕੁ ਦਿਨ ਹੋਣ ਵਾਲੇ, ਕੱਲ ਨੂੰ 40 ਦਿਨ ਹੋ ਜਾਣਗੇ।
ਠੀਕ ਹੈ ਜੀ।
ਦੁੱਧ ਇਹਦੇ ਥੱਲੇ ਵੀ ਆਪਣਾ 8 ਲੀਟਰ ਹੀ ਹੈਗਾ ਵੀਰੇ।
8 ਲੀਟਰ ਜੀ?
ਹਾਂ ਵੀਰੇ।
ਠੀਕ ਹੈ, ਰੇਟ ਜੀ ਇਹਦਾ?
ਰੇਟ ਇਹਦਾ ਵੀ ਫੋਨ ਤੇ ਕਰਾਂਗੇ ਵੀਰੇ।
ਤੋਰ ਦੋ ਭਰਾ, ਲੋ ਭਰਾ, ਚੈੱਕ ਕਰ ਸਕਦੇ ਹੋ। 8 ਲੀਟਰ ਬਾਈ ਕਹਿੰਦਾ ਦੁੱਧ ਇਹਦੇ ਥੱਲੇ ਆ। ਚਾਹੇ ਦੋ ਡੰਗ ਚੋ ਕੇ ਲੈ ਜੀ।
ਹਾਂ, ਚੋ ਕੇ ਦੇਖ ਲੈਣ ਵੀਰੇ।
ਠੀਕ ਠੀਕ। ਲੋ ਭਰਾ, ਚੈੱਕ ਕਰ ਸਕਦੇ ਹੋ। 40 ਕੁ ਦਿਨ ਹੋਇਆ ਟੀਕਾ ਭਰਾਏ ਨੂੰ ਭਰਾ, ਹਾਲੇ ਚੈੱਕ ਚ ਨਹੀਂ ਆਉਂਦੀ। ਠੀਕ ਹੈ ਨਾ। ਲਓ ਜੀ, ਮੋੜ ਲਿਓ ਜੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਬਾਈ ਕੋਲ ਦੋ ਗਾਵਾਂ, ਠੀਕ ਹੈ ਜੀ, ਤੋਕੜ ਦੋਨੇ, ਠੀਕ ਹੈ, ਦੋਨਾਂ ਦੇ ਟੀਕੇ ਭਰਾਏ ਵੇ ਆ। ਵੱਧ ਜਾਣਕਾਰੀ ਬਾਈ ਤੋਂ ਫੋਨ ਤੇ ਲੈ ਸਕਦੇ ਹੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay, bye.